ਮੈਂ ਤੁਹਾਡਾ ਛੋਟਾ ਵੀਰ ਜੀ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਆਪਾਂ ਮੌਜੂਦ ਆ ਜੀ ਪਿੰਡ ਤਲਵੰਡੀ ਨਾਰ ਚੌਂਕ ਦੇ ਵਿੱਚ ਆ।
ਸਾਈਡ ਤੇ ਲਓ ਮਾੜਾ ਜਿਹਾ ਤੇ ਆਓ। ਆਓ ਮਾੜਾ ਜਿਹਾ ਦਿਖਾਓ।
ਭਾਈ ਥੋੜਾ ਸਾਈਡ ਤੇ ਹੋਇਓ। ਮੈਂ ਤੁਹਾਨੂੰ ਇਹ ਸਿਰਫ ਇੱਕ ਗੱਲ ਦਿਖਾਉਣਾ ਚਾਹੁੰਦਾ ਆ ਕਿ ਇੱਥੇ ਜਿਹੜਾ ਪਾਣੀ ਆ, ਉਹ ਗੱਡੀਆਂ ਕਿਵੇਂ ਲੰਘ ਰਹੀਆਂ ਔਰ ਰਾਹਗੀਰ ਤੁਸੀਂ ਆ ਦੇਖ ਸਕਦੇ ਹੋ, ਮੋਟਰਸਾਈਕਲ ਵਾਲਾ ਵੀਰ ਕਿਵੇਂ ਲੰਘ ਰਿਹਾ ਔਰ ਤਕਰੀਬਨ ਤਕਰੀਬਨ ਅੱਧਾ ਟਾਇਰ ਉਹਦਾ ਡੁੱਬ ਚੁੱਕਾ ਪਾਣੀ ਦੇ ਵਿੱਚ। ਤੇ ਆਪਣਾ ਇਸੇ ਕਰਕੇ ਅਸੀਂ ਅੱਜ ਬਾਬਾ ਜੀ ਸਾਡੇ ਮਾਣਯੋਗ ਨੇ, ਗੁਰਦੁਆਰਾ ਸਾਹਿਬ ਚੌਂਕ ਦੇ ਵਿੱਚ ਆ, ਤੇ ਇਸ ਕਰਕੇ ਇਹਨਾਂ ਨੇ ਸਾਨੂੰ ਸੱਦਿਆ ਸੀਗਾ ਕਿ ਇਹ ਮੁੱਦਾ ਬੜਾ ਗੰਭੀਰ ਆ ਵੀ ਗੁਰੂ ਘਰ ਦੇ ਲਾਗੇ ਸਾਫ਼ ਸਫਾਈ ਹੋਣੀ ਚਾਹੀਦੀ ਆ। ਇਹ ਹਰ ਇੱਕ ਨੂੰ ਪਤਾ ਹੈ ਔਰ ਚੰਗੀ ਤਰ੍ਹਾਂ ਪਤਾ ਇਸ ਤੇ ਜੋ ਵੀ ਉਹ ਤੇ ਨਿਕੰਮੀ ਦਾ ਪ੍ਰਸ਼ਾਸਨ ਦੀ ਆ, ਤੇ ਪ੍ਰਸ਼ਾਸਨ ਨਾਲ ਵੀ ਅਸੀਂ ਗੱਲ ਕਰਾਂਗੇ।
ਚੌਂਕ ਖੁੱਲ੍ਹਾ ਹੋਣਾ ਚਾਹੀਦਾ ਨਾਲੇ ਤਸੱਲੀ ਨਾਲ।
ਹਾਂਜੀ, ਸਾਡੇ ਨਾਲ ਇਸ ਮਾਰਕੀਟ ਦੇ ਓਨਰ ਵੀ ਖੜੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਬਾਬਾ ਜੀ, ਆਖਰੀ ਗੱਲ, ਵੈਸੇ ਤੁਹਾਨੂੰ ਕੀ ਲੱਗਦਾ ਹੈ ਪ੍ਰਸ਼ਾਸਨ ਦੀ ਨਾਕਾਮੀ ਆ ਜਾਂ ਜਦੋਂ ਇਹ ਬਣ ਰਿਹਾ ਸੀਗਾ ਤੁਸੀਂ ਉਦੋਂ ਰਿਕੁਐਸਟ ਕਰਦੇ ਜਾਂ ਕਿ ਭਾਜੀ ਇਹ ਗੱਲ ਨਹੀਂ ਬਣਦੀ, ਇਦਾਂ ਨਾ ਕਰੋ, ਕੀ ਕਹਿੰਦੇ ਹੋ?
ਉਦੋਂ ਆਂਦੇ ਕੀਤਾ ਸੀ ਤੇ ਦੋ ਮਤਲਬ ਆਂਦੇ ਬਾਅਦ ਚ ਕਰ ਦਾਂਗੇ, ਬਾਅਦ ਚ ਕਰ ਦਾਂਗੇ, ਪਰ ਬਾਅਦ ਚ ਕਰਕੇ ਨਹੀਂ ਗਏ।
ਹਾਂਜੀ, ਅੱਛਾ ਜੀ। ਤੇ ਫਿਰ ਬਾਅਦ ਕੋਈ ਰਾਬਤਾ ਕੀਤਾ ਤੁਸੀਂ ਇਹਨਾਂ ਦੇ ਨਾਲ?
ਬਾਅਦ ਚ ਅਸੀਂ ਰਾਬਤਾ ਨਹੀਂ ਕੀਤਾ, ਨਹੀਂ ਕਰਕੇ ਜਾਵਾਂਗੇ, ਮੁੜ ਕੇ ਆਇਆ ਹੀ ਨਹੀਂ। ਬਾਅਦ ਚ ਆਉਂਦਾ ਕੋਈ ਫਿਰ ਵੀ ਰਾਬਤਾ ਕਰਦੇ ਕਿਸੇ ਨਾਲ।
ਕਿੰਨੀ ਵਾਰੀ ਰਾਬਤਾ ਕੀਤਾ ਜੀ? ਸਹੀ ਸਹੀ ਦੱਸਿਓ।
ਇਹ ਤੇ ਤਿੰਨ ਚਾਰ ਵਾਰੀ ਕਿਹਾ, ਜਿੰਨੇ ਦਿਨ ਪੈਂਦਾ ਰਿਹਾ, ਜੇ ਮੋਟਾ ਬੱਜਰ ਪੈਣ ਤੋਂ ਕਹਿੰਦੇ ਰਹੇ ਅਸੀਂ। ਜਦੋਂ ਮੋਟਾ ਬੱਜਰ ਪਿਆ ਉਦੋਂ ਵੀ ਕਿਹਾ, ਜੇ ਬਰੀਕ ਪਈ ਉਦੋਂ ਵੀ ਇਹ ਗੱਲ ਕਹੀ ਆ।
ਅੱਛਾ, ਸ਼ੁਰੂ ਤੋਂ ਹੀ। ਅੱਛਾ ਜੀ, ਠੀਕ ਹੈ, ਪਰ ਨਹੀਂ ਮੰਨੇ।
ਤੇ ਨਹੀਂ ਉਹ ਉੱਚਾ ਹੋ ਜਾਣਾ, ਉੱਚਾ ਹੋ ਜਾਣਾ ਵਾ, ਹਾਂ ਜੀ, ਉਹਨੂੰ ਕੱਢ ਦੇਣਾ ਪਾਣੀ, ਮੁੜ ਕੇ ਨਾ ਕੱਢਿਆ ਕਿਸੇ ਬੰਨੇ ਨਹੀਂ ਗਾ।
ਤੇ ਤੁਸੀਂ ਇਹਨਾਂ ਦਾ ਕੋਈ ਨੰਬਰ ਨੰਬਰ ਹੈਗਾ ਤੁਹਾਡੇ ਕੋਲੇ ਕਿਸੇ ਦਾ?
ਇਹ ਨੰਬਰ ਨਹੀਂ ਸਾਡੇ ਕੋਲ ਕਿਸੇ ਦਾ ਕਹਿਣਾ ਦਾ।
ਅੱਛਾ ਜੀ, ਚਲੋ ਠੀਕ ਆ। ਅੱਛਾ, ਆਪਾਂ ਗੱਲ ਕਰਾਂਗੇ ਜੀ ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ, ਤੁਸੀਂ ਮੇਨ ਤੇ ਕਹਿ ਸਕਦੇ ਆ ਕਿ ਨਾਲ ਹੀ ਤੁਹਾਡਾ ਮਕਾਨ ਆ, ਜਿਵੇਂ ਮੈਂ ਕੈਮਰੇ ਤੇ ਦਿਖਾ ਹੀ ਦਿੰਦਾ, ਠੀਕ ਹੈ ਜੀ, 100 ਮੀਟਰ ਦੀ ਦੂਰੀ ਨਹੀਂ ਗੀ ਤੁਹਾਡੀ।
ਹਾਂਜੀ।
ਤੇ ਜਦੋਂ ਇਹ ਬਣ ਰਿਹਾ ਸੀਗਾ ਤੁਸੀਂ ਉਦੋਂ ਕੁਛ ਨਹੀਂ ਕਿਹਾ ਪ੍ਰਸ਼ਾਸਨ ਨੂੰ ਕਿ ਵੀਰ ਕੀ ਕਰਨ ਡਏ ਹੋ?
ਉਹ ਉਹਨਾਂ ਨੂੰ ਮਗਰ ਜਾ ਕੇ ਇਹ ਠੇਕੇਦਾਰ ਨੂੰ ਆਂਹਦੇ ਰਹੇ ਆ ਵੀ ਸਾਡੇ ਇੱਥੋਂ ਤੁਸੀਂ ਨੀਵਾਂ ਕਰ ਦਿੱਤਾ, ਅਗਲੇ ਪਾਸੋਂ ਸੜਕ 3 ਫੁੱਟ ਉੱਚੀ ਕਰ ਦਿੱਤੀ ਹੈ।
ਹਾਂਜੀ,
ਉਧਰੋਂ ਅੰਮ੍ਰਿਤਸਰ ਵਾਲਾ ਰੋਡ ਵੀ ਉੱਚਾ ਕਰਤਾ, ਇੱਧਰੋਂ ਰਮਦਾਸ ਵਾਲਾ ਰੋਡ ਉੱਚਾ ਕਰਤਾ, ਇਹ ਥਾਂ ਨੀਵਾਂ ਹੋ ਗਿਆ ਵਾ ਤੇ ਇੱਥੇ ਬੱਜਰ ਪਾਓ ਇਹਦੇ।
ਜੀ ਜੀ,
ਉਹ ਆਂਹਦੇ ਨਹੀਂ, ਜਦੋਂ ਅਸੀਂ ਲੁੱਕ ਪਾਵਾਂਗੇ ਨਾ ਉਦੋਂ ਇਹਨੂੰ ਬਰਾਬਰ ਕਰਕੇ ਜਾਵਾਂਗੇ।
ਅੱਛਾ ਜੀ।
ਮੁੜ ਕੇ ਬਾਅਦ ਚ ਕਿਸੇ ਨੇ ਕੋਈ ਇੱਥੇ ਪੁੱਛਿਆ ਕਿਛਿਆ ਨਹੀਂ, ਕੋਈ ਸੁਣਿਆ ਕਿਸੇ ਨੇ ਕੋਈ
ਮਤਲਬ ਨਾ ਨੌ ਮਣ ਤੇਲ ਹੋਇਆ ਤੇ ਨਾ ਰਾਧਾ ਨੱਚੀ, ਠੀਕ ਹੈ ਜੀ।
ਨਾ, ਕੋਈ ਗੱਲ ਹੀ ਨਹੀਂ ਹੋਈ ਮੁੜ ਕੇ। ਤੇ ਆਹ ਬੱਜਰੀ ਲੁੱਕ ਪਾ ਕੇ ਗਾਂਹ ਗਏ ਆ।
ਤੇ ਉਦੋਂ ਤੁਹਾਨੂੰ ਕੀ ਮਿੱਠੀਆਂ ਗੋਲੀਆਂ ਚੱਲ ਦੇ ਕੇ ਚਲੇ ਗਏ?
ਆਹ ਵੇਖੋ ਜਰਾ, ਮਿੱਠੀਆਂ ਗੋਲੀਆਂ ਪੂਰੀਆਂ ਦਿੱਤੀਆਂ ਨੇ। ਉਹ ਠੇਕੇਦਾਰ ਜਿਹੜਾ ਨਾ ਉਹਨੇ, ਮੈਂ ਉਸ ਜਾ ਕੇ ਆਪ ਉਹਨੂੰ ਆਖ ਕੇ ਆਇਆ ਦੋ ਤਿੰਨ ਵਾਰੀ ਵੀ ਇਹਦੇ ਬੱਜਰ ਪਾਓ, ਇਹਦੇ ਜਿਹੜਾ ਪਾਉਣ ਡੇ ਉਹ ਨਹੀਂ, ਉਹ ਠੇਡਾ ਲੱਗਦਾ ਵਾ, ਉਹ ਲੋਕੀ ਡਿੱਗ ਪੈਣਗੇ, ਲੋਕ ਐਕਸੀਡੈਂਟ ਹੋਣਗੇ, ਫਲਾਣ ਹੋਊਗਾ।
ਅੱਛਾ ਜੀ। ਆ ਤਾਂ ਹੁਣ ਲੋਕਾਂ ਦੀਆਂ ਗੱਡੀਆਂ ਬੰਦ ਹੋਣਗੀਆਂ ਫੇਰ।
ਹੁਣ ਗੁੱਡ ਗਿਆ ਲੋਕਾਂ ਦਾ ਆਹ ਜਿਹੜੀਆਂ ਮੈਡਮਾਂ ਵਿਚਾਰੀਆਂ ਤੁਰ ਕੇ ਜਾਣ ਡੀਆਂ ਵੀ ਪਾਣੀ ਦੇ ਲੰਘ ਕੇ ਆ, ਕੋਈ ਹਾਲ ਆ ਇੱਥੇ?
ਠੀਕ ਹੈ। ਤੇ ਭਾਜੀ ਤੁਸੀਂ ਵੇਖੋ, ਤੁਹਾਡੀ ਦੁਕਾਨ ਆ ਜੀ ਇੱਥੇ, ਹਾਂਜੀ, ਤੇ ਰਸਤਾ ਸਾਫ਼ ਹੋਊਗਾ ਤੇ ਕੋਈ ਆਊਗਾ ਤੇ ਕੋਈ ਗਾਹਕ ਆਊਗਾ ਤੇ ਕੋਈ ਚਾਰ ਪੈਸੇ ਵੱਟੋਗੇ।
ਹਾਂਜੀ ਹਾਂਜੀ ਹਾਂਜੀ, ਇੱਧਰ ਕੋਈ ਗਾਹਕ ਆਏਗਾ ਜੀ। ਹਾਂਜੀ,
ਤੇ ਕੀ ਕਹਿਣਾ ਚਾਹੁੰਦੇ ਆ ਜੋ ਹਾਲਾਤ ਬਣੇ ਹੋਏ ਤਲਵੰਡੀ ਦੇ?
ਅਸੀਂ ਆਨੇ ਆ ਜੀ, ਇਹ ਸੜਕ ਜਿਹੜੀ ਉੱਚੀ ਹੋਣੀ ਚਾਹੀਦੀ ਹੈ, ਚੌਂਕ ਉੱਚਾ ਹੋਣਾ ਚਾਹੀਦਾ, ਬਰਾਬਰ ਹੋਣੀ ਚਾਹੀਦਾ ਸੜਕ, ਪਾਣੀ ਨਹੀਂ ਖਲੋਣਾ ਚਾਹੀਦਾ, ਕਿਸੇ ਦਾ ਨੁਕਸਾਨ ਨਹੀਂ, ਕਿਸੇ ਵੀਰ ਭੈਣ ਭਰਾ ਦਾ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਤੇ ਪਰ ਮਹਿਕਮੇ ਨੂੰ ਕੋਈ ਸ਼ਰਮ ਨਹੀਂ ਆਈ ਜਾਂ ਤੁਸੀਂ ਉਦੋਂ ਗੱਲ
ਸ਼ਰਮ ਉਦੋਂ ਦੀ ਭਾਜੀ ਸਾਰਿਆਂ ਨੇ ਆਖਿਆ, ਅੱਜ ਆਹ ਚੌਂਕ ਵਾਲਿਆਂ ਬਾਬੇ ਹੋਰਾਂ ਆਖਿਆ, ਤੇ ਆਹ ਜਿਨ੍ਹਾਂ ਦੀਆਂ ਦੁਕਾਨਾਂ ਉਹਨਾਂ ਆਖਿਆ, ਆਹ ਸਾਹਮਣੇ ਘਰ ਵਾਲਿਆਂ ਆਖਿਆ ਵੀ ਉੱਚਾ ਕਰ ਦਿਆਂ, ਉਹ ਜਾਣ ਲੱਗਿਆ ਕਰ ਦਿਆਂਗੇ ਕਰ ਦਿਆਂਗੇ, ਕਿਸੇ ਨੇ ਸੁਣੀ ਨਹੀਂ ਸਾਡੀ।
ਮਿੱਠੀਆਂ ਗੋਲੀਆਂ?
ਹਾਂਜੀ।
ਠੀਕ ਹੈ।
ਹਾਂਜੀ ਬਾਬਾ ਜੀ, ਫਿਰ ਐਂਡ ਤੇ ਕੀ ਮੰਗ ਕਰਦੇ ਹੋ, ਕਿਉਂਕਿ ਗੁਰਦੁਆਰਾ ਸਾਹਿਬ ਨਾਲ ਆ?
ਐਂਡ ਤੇ ਇਹੋ ਗੱਲ ਕਰਦੇ ਆ ਵੀ ਚੌਂਕ ਦਾ ਕੋਈ ਸੁਧਾਰ ਹੋਣਾ ਚਾਹੀਦਾ ਵਾ, ਜਿਹੜਾ ਨੀਵਾਂ ਥਾਂ ਵਾ ਪਾਣੀ ਨਹੀਂ ਖਲੋਣਾ ਚਾਹੀਦਾ।
ਅੱਛਾ ਜੀ।
ਫੇਰ ਹੀ ਕੋਈ ਬਾਬੇ ਬੁੱਢੇ ਸਾਹਿਬ ਦਾ ਰਸਤਾ ਵਾ ਜਾਣ ਨੂੰ, ਸੰਗਤਾਂ ਫੇਰ ਹੀ ਜਾਣਗੀਆਂ।
ਤੇ ਬਾਬਾ ਜੀ, ਮੇਰੀ ਇੱਕ ਗੱਲ ਦੱਸੋ ਨਾ, ਕੋਈ ਐਡੀ ਵੱਡੀ ਗੱਲ ਨਹੀਂ ਕਿ ਜੇ ਤੁਸੀਂ ਚਾਰ ਬੰਦੇ ਇਕੱਠੇ ਕਰਕੇ ਲੈ ਕੇ ਜਾਂਦੇ ਹੋ, ਚਾਰ ਬੰਦੇ ਵੀ ਮਹਿਕਮੇ ਕੋਲੇ ਪਹੁੰਚ ਕਰਦੇ ਹੋ, ਆਹ ਹਾਲਾਤ ਜੋ ਆ ਖਬਰ ਅਸੀਂ ਚਲਾਵਾਂਗੇ, ਠੀਕ ਹੈ ਜੀ, ਚਾਰ ਜਿੰਨੇ ਦੇ ਵੀ ਚੱਲੇ, ਤੇ ਪ੍ਰਸ਼ਾਸਨ ਨੂੰ ਜਾ ਕੇ ਦਿਖਾ ਤਾਂ ਸਕਦੇ ਨੇ ਕਿ ਭਾਜੀ ਆਹ ਹਾਲਾਤ ਬਣ ਰਹੇ ਆ, ਕੋਈ ਤਾਂ ਸ਼ਰਮ ਕਰੋ।
ਹਾਂਜੀ, ਹਾਂਜੀ, ਠੀਕ ਹੈ ਜੀ।
ਮਤਲਬ
ਮਤਲਬ ਵੀ ਅੱਗੇ ਉਦੋਂ ਇੱਥੇ ਇਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਕਿਹਾ ਕਰੀ, ਕਹਿੰਦੇ ਕਰਕੇ ਜਾਵਾਂਗੇ, ਮੁੜ ਕੇ ਕਰਕੇ ਨਹੀਂ ਗਏ।
ਅੱਛਾ ਜੀ, ਉਹ ਤਾਂ ਮਿੱਠੀਆਂ ਗੋਲੀਆਂ ਦੇ ਕੇ ਗਾਂਹ ਗਏ ਹੋ।
ਹਾਂ, ਉਦੋਂ ਇੱਕ ਨਹੀਂ ਸਾਰਿਆਂ ਨੂੰ ਕਿਹਾ, ਮੁੜ ਕੇ ਬਾਅਦ ਚ ਚਲੋ ਮੀਂਹ ਅੱਜ ਪਹਿਲਾਂ ਹੀ ਪਿਆ ਜੀ, ਤੇ ਪਹਿਲੇ ਦਿਨ ਹੀ ਸਾਡਾ ਇਹ ਹਾਲ ਬਣ ਗਿਆ ਸੀ।
ਠੀਕ ਹੈ ਜੀ। ਆਏ ਹਜੇ ਤੱਕ ਮੌਨਸੂਨ ਸ਼ੁਰੂ ਹੋਇਆ।
ਹਾਂ, ਪਹਿਲੇ ਦਿਨ ਹੀ ਅੱਜ ਕੰਮ ਹੋਇਆ, ਪਹਿਲੇ ਦਿਨ ਹੀ ਇਹ ਹਾਲ ਬਣ ਗਿਆ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਬਾਬਾ ਜੀ।
ਤੇ ਹੁਣ ਰਸਤਾ ਤਾਂ ਲੰਘਣ ਨੂੰ ਹੈ ਨਹੀਂ, ਸੰਗਤਾਂ ਹੁਣ ਕਹਿੰਦੇ ਜਾਣਗੇ ਜੀ।
ਠੀਕ ਹੈ ਜੀ, ਠੀਕ, ਧੰਨਵਾਦ।